ਘਰੋਂ ਤਾਂ ਆ ਗਿਆ ਮਿੱਤਰਾ, ਕੰਮ ਆਪਾਂ ਕੋਈ ਕਰਨਾ ਨਹੀਂ, ਰੋਟੀ ਆਥਣੇ ਮਿਲ ਏ ਜਾਣੀ ਹੈਗੀ। ਕਿਉਂ ਨਾ ਝੁੱਡੂ ਨੂੰ ਝੁੱਡੂ ਬਣਾਇਆ ਜਾਵੇ ਕਿਸੇ ਨੂੰ। ਦੇਖ ਬੰਦਾ ਦੇਖ, ਆ ਰਿਹਾ ਮੋਟਰਸਾਈਕਲ ਤੇ, ਇਹਦੇ ਨਾਲ ਲੈਂਦੇ ਆ ਪੰਗਾ।
ਬਾਈ ਜੀ, ਤੁਸੀਂ ਇਸੇ ਪਿੰਡ ਦੇ ਹੋ ਬਾਈ?
ਕਿਵੇਂ ਬਾਈ?
ਬਾਈ ਯਾਰ, ਖੇਤਲੇ ਜਾਣਾ ਸੀ ਯਾਰ।
ਬਾਈ, ਮੈਨੂੰ ਮਾੜਾ ਜਿਹਾ ਘੱਟ ਸੁਣਦਾ, ਇਹਨੂੰ ਬੰਦ ਕਰੀਂ।
ਬਾਈ ਜੀ, ਖੇਤਲੇ ਜਾਣਾ ਸੀ ਯਾਰ, ਰਸਤਾ ਕਿਹੜਾ ਜਾਊਗਾ?
ਰਸਤਾ ਬਾਈ, ਫੋਨ ਹੈਗਾ ਤੇਰੇ ਲਵੇ?
ਬਾਈ, ਫੋਨ ਤਾਂ ਹੈਗਾ।
ਬਾਈ, ਇੱਕ ਨੰਬਰ ਜਾ ਲਾਈਂ। ਚੱਲ ਮੈਂ ਲਾ ਲੈਣਾ ਬਾਈ।
ਲੈ ਬਾਈ।
ਠੰਡ ਬਹੁਤ ਹੋ ਰਹੀ ਹੈ ਨਾ।
ਠੰਡ ਬਹੁਤ ਆ ਬਾਈ, ਹੱਥ ਠਰੇ ਪਏ ਨੇ।
ਹੈਲੋ, ਹਾਂ, ਅੱਛਾ, ਹਾਂ, ਪਰਸੋਂ ਸੂਈ ਤੀ ਤਾਂ ਮੈਂਸ ਆਪਣੀ। ਅੱਛਾ, ਨਾ ਦੁੱਧ ਕੈ ਲੀਟਰ ਆ? ਅੱਛਾ, ਕੱਲ੍ਹ ਨੂੰ ਦੇਖ ਲਾਂਗੇ ਫਿਰ ਆ ਕੇ। ਹੈਂ? ਪੱਕੀ ਗੱਲ ਆ? ਸੱਚੀ ਹੋ? ਅੱਛਾ ਜੀ, ਠੀਕ ਆ। ਅੱਛਾ, ਅੱਛਾ, ਠੀਕ ਆ। ਕੀ ਬਣਿਆ ਫਿਰ? ਕੁਛ ਨਹੀਂ ਬਣਿਆ ਹੈਗਾ। ਸੋਡਾ ਸਾਲੋ ਬਣਦਾ ਵੀ ਨਹੀਂ ਕੁਛ। ਹੈਂ? ਨੰਬਰ ਤਾਂ ਇਹ ਨੰਬਰ ਤੋਂ ਧਾਰਾਂ ਲੈਣੀਆਂ ਨੇ ਯਾਰ, ਜਿਹਦਾ ਮਰਜ਼ੀ ਹੋਵੇ। ਤੈਨੂੰ ਫੋਨ ਕਰ ਲਿਆ ਮੈਂ। ਇਹ ਤਾਂ ਤੈਨੂੰ ਪਤਾ ਮੈਨੂੰ ਝੁੱਡੂ ਕੋਈ ਨਾ ਕੋਈ ਟੱਕਰਿਆ ਜਾਂਦਾ ਗਾ। ਹਾਂ, ਠੀਕ ਆ। ਨਾ, ਇਹ ਤਾਂ ਬਾਈ ਆ ਆਪਣਾ, ਇਹ ਤਾਂ ਕਾਹਨੂੰ ਆ ਹੈਗਾ ਤਾਂ ਝੁੱਡੂ ਨਾ, ਬਾਈ ਆਪਣਾ। ਹਾਂ, ਕੋਈ ਗੱਲ ਨਹੀਂ, ਜਮੀ ਨਾ ਟੈਨਸ਼ਨ ਲੈ ਤੂੰ। ਤੈਨੂੰ ਪਤਾ ਯਾਰ ਆਪਾਂ ਨੇ ਫੋਨ ਲੈ ਕੇ ਕੀ ਕਰਨਾ ਗਾ। ਹੈਂ, ਦੁਨੀਆ ਝੁੱਡੂਆਂ ਦੀ ਵਾ, ਕਿਸੇ ਨਾ ਕੋਈ ਉਹਦੀ ਫਸ ਜਾਂਦੇ ਨੇ ਲੋਕ ਮਾੜੇ 'ਚ। ਹਾਂ, ਨਾ ਉਹ ਇਹ ਤਾਂ ਬਾਈ ਆਪਣਾ, ਹਾਂ, ਇਹ ਤਾਂ ਵੱਡਾ ਭਾਈ ਆਪਣਾ। ਇਹ ਨਹੀਂ, ਇਹਨੂੰ ਨਹੀਂ ਕਹਿ ਰਿਹਾ ਮੈਂ ਝੁੱਡੂ। ਉਹ ਕਹਿ ਰਿਹਾ ਵੀ ਤਾਂ ਜਿਹਨੂੰ ਮਰਜ਼ੀ। ਖੜ ਜਾ ਯਾਰ ਬਾਈ, ਗੱਲ ਕਰ ਲੈਣ ਦੇ ਮਾੜੀ ਯਾਰ, 5 ਮਿੰਟ ਤਾਂ ਖੜ ਜਾ। ਤੂੰ 5 ਮਿੰਟ ਨਹੀਂ ਯਾਰ ਖੜ ਸਕਦਾ ਹੈਗਾ?
ਬਾਈ ਯਾਰ, ਮੈਂ ਜਾਣਾ ਯਾਰ।
ਉਹ 5 ਮਿੰਟ ਤਾਂ ਖੜ ਜਾ। ਇੱਥੇ ਚੰਨ ਤੇ ਜਾਣ ਦੀਆਂ ਗੱਲਾਂ ਹੋ ਰਹੀਆਂ ਨੇ, ਤੈਨੂੰ ਖੇਤਲੇ ਦੀ ਹੋਈ ਪਈ ਆ ਯਾਰ।
ਬਾਈ, ਜ਼ਰੂਰੀ ਕੰਮ ਸੀ ਯਾਰ।
ਅੱਛਾ, ਮੈਂ ਦੇਖਦਾ ਫਿਰ ਕੱਲ੍ਹ ਪਰਸੋਂ ਤੱਕ ਮਾਰੂੰਗਾ ਗੇੜਾ। ਹਾਂ, ਹਾਂ, ਅੱਛਾ, ਠੀਕ ਆ, ਠੀਕ ਆ। ਹਾਂ, ਉਧਰਲੇ, ਹਾਂ, ਖੇਤ ਗੇੜਾ ਮਾਰ ਆਈਂ ਤੂੰ ਪੱਕਾ। ਹਾਂ, ਠੀਕ ਆ। ਲੈ ਯਾਰ, ਆਹ ਕੰਨ 'ਚ ਜ਼ਿਆਦੇ ਖਾਈ ਜਾਂਦਾ ਵਾ ਯਾਰ, ਇਹਨੂੰ ਮਾੜਾ ਜਿਹਾ ਫੋਨ ਫੜਾ ਦਾਂ। ਹਾਂ, ਫਿਰ ਹੋਰ ਤੋਂ ਲਾਵਾਂ ਕਿਸੇ ਚੰਗੇ ਭਲੇ ਬੰਦੇ ਤੋਂ, ਇਹ ਤਾਂ ਫੁੱਦੂ ਹੈ ਯਾਰ ਬੰਦਾ। ਹਾਂ, ਲੈ ਯਾਰ ਬਾਈ, ਫੋਨ ਇਹ ਇੱਕ 5 ਮਿੰਟ ਲੱਗੇ ਨਹੀਂ ਹੈਗੇ ਯਾਰ।
ਬਾਈ, ਮੈਨੂੰ ਜ਼ਰੂਰੀ ਕੰਮ ਸੀ ਬਾਈ, ਕਿੱਧਰ ਨੂੰ ਜਾਣਾ ਖੇਤਲੇ ਨੂੰ ਬਾਈ, ਰਸਤਾ ਦੱਸ ਦਿਓ ਯਾਰ।
ਹਲੇ ਯਾਰ ਮੈਂ ਕੱਖ ਵੱਢਣੇ ਨੇ ਗੇ।
ਹੈ ਕੱਖ ਵੱਢ ਕੇ ਫੇਰ ਮੈਂ ਜਾਊਂਗਾ ਦੜਬੇ।
ਬਾਈ ਜੀ ਮੈਂ
ਹੈ ਅੱਛਾ, ਤੂੰ ਕੀ ਕਹਿੰਦੀ ਆ?
ਬਾਈ ਜੀ, ਮੈਂ ਖੇਤਲੇ ਜਾਣਾ ਹੈ ਯਾਰ।
ਅੱਛਾ, ਮੂਲੀਆਂ ਹੋ ਗਈਆਂ ਸਾਡੇ ਖੇਤੇ ਦੀ।
ਰਸਤਾ ਨਹੀਂ। ਬਾਈ, ਮੈਂ ਮੂਲੀਆਂ ਨਹੀਂ ਲੈਣੀਆਂ ਬਾਈ, ਮੈਂ ਖੇਤਲੇ ਜਾਣਾ, ਮੈਨੂੰ ਕੰਮ ਹੈ ਯਾਰ, ਰਸਤਾ ਭੁੱਲ ਗਿਆ, ਮੈਨੂੰ ਕਿਸੇ ਬੰਦੇ ਨੇ ਦੱਸਿਆ ਸੀ।
ਇਹ ਖੇਤ ਵਾਲਾ ਕਿੱਥੇ ਚ ਪੈਂਦਾ ਗਾ?
ਬਾਈ, ਤੈਨੂੰ ਪਤਾ ਹੀ ਨਹੀਂ।
ਅੱਛਾ।
ਘੰਟਾ ਹੋ ਗਿਆ ਯਾਰ, ਕਾਹਨੂੰ ਦਿਮਾਗ ਖਾਦਾ ਮੇਰਾ।
ਉਹ ਗੱਲ ਤਾਂ ਸੁਣੋ।
ਉਹ ਬੱਸ ਬਾਈ ਬੱਸ, ਸੁਣ ਲਈ ਤੇਰੀ ਗੱਲ ਯਾਰ।
ਗੱਲ ਤਾਂ ਸੁਣੋ।
ਘੰਟਾ ਹੋ ਗਿਆ ਯਾਰ ਬਾਈ।
ਪਾਸਿਓਂ ਆਇਆ। ਮੈਂ ਤਾਂ ਆਪ ਹੀ ਪਾਸਿਓਂ ਆਇਆ ਹਾਂ, ਮੈਂ ਤੈਨੂੰ ਖੇਤਲਾ ਕਿੱਥੇ ਦੱਸਦਾ। ਲੈ ਮਿੱਤਰਾ, ਅੱਜ ਦਾ ਜੰਗਾੜ ਤਾਂ ਹੋ ਗਿਆ, ਅੱਧਾ ਦਿਨ ਤਾਂ ਦੇਖ ਲੰਘ ਗਿਆ ਵਧੀਆ, ਐਨੇ ਹੋਰ ਦੇਖ ਲੈ, ਕੋਈ ਨਾ ਕੋਈ ਹੋਰ ਫਸ ਜੂਗਾ।